ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋ P S TET E T T B Ed union Punjab official YouTube channel ਦੇ ਨਾਲ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਫਾਜ਼ਿਲਕਾ ਦੇ ਫਾਜ਼ਿਲਕਾ ਫਲਾਈਓਵਰ ਜਿਹੜਾ ਫਿਰੋਜ਼ਪੁਰ ਰੋਡ ਤੋਂ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅੱਜ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਉਸ ਵੇਲੇ ਧਰਨਾ ਲਗਾਇਆ ਗਿਆ ਜਦੋਂ ਕਿ ਕੁਝ ਸਮਾਂ ਪਹਿਲਾਂ ਮੀਟਿੰਗ ਮਿਲਣ ਤੇ ਜਿਹੜੀ ਹੈ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਜੀ ਵੱਲੋਂ ਇਹ ਮੀਟਿੰਗ ਰੱਦ ਕਰ ਦਿੱਤੀ ਗਈ ਔਰ ਉਸ ਤੋਂ ਬਾਅਦ ਯੂਨੀਅਨ ਦੇ ਆਗੂ ਔਰ ਸਮੁੱਚੇ ਕੈਡਰ ਨੇ ਜਿਹੜਾ ਹੈ ਫਾਜ਼ਿਲਕਾ ਦੇ ਪ੍ਰਤਾਪ ਫਾਜ਼ਿਲਕਾ ਦਾ ਫਲਾਈਓਵਰ ਜਾਮ ਕਰਨ ਦਾ ਜਿਹੜਾ ਹੈ ਉਹਨਾਂ ਨੇ ਵਿੱਢਿਆ ਸਮਾਂ ਔਰ ਅੱਜ ਤੀਹ ਤਰੀਕ ਨੂੰ ਜਿਹੜਾ ਹੈ ਤੀਹ ਜੂਨ ਨੂੰ ਅੱਜ ਫਾਜ਼ਿਲਕਾ ਫਲਾਈਓਵਰ ਜਿਹੜਾ ਹੈ ਪੂਰਨ ਤੌਰ ਤੇ ਜਿਹੜਾ ਜਾਮ ਕਰ ਦਿੱਤਾ ਗਿਆ। ਜਿਹੜੀ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਇਹ ਫਾਜ਼ਿਲਕਾ ਫਲਾਈਓਵਰ ਦੀਆਂ ਨੇ, ਜਿੱਥੇ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਆਪਦੀਆਂ ਮੰਗਾਂ ਨੂੰ ਲੈ ਕੇ, ਹੱਕੀ ਮੰਗਾਂ ਨੂੰ ਲੈ ਕੇ ਜਿਹੜੀਆਂ ਇੱਕ ਧਰਨਾ ਲਗਾਇਆ ਗਿਆ। ਤਾਂ ਇਸ ਦੇ ਬਾਬਤ ਆਪਾਂ ਜਾਣਦੇ ਹਾਂ ਕਿ ਧਰਨੇ ਦੇ ਵਿੱਚ ਕੀ ਗੱਲਬਾਤ ਹੋਈ ਔਰ ਪ੍ਰਸ਼ਾਸਨ ਵੱਲੋਂ ਕੀ ਵਿਸ਼ਵਾਸ ਦਿਵਾਇਆ ਗਿਆ। ਔਰ ਜਿਵੇਂ ਕਿ ਤੁਹਾਡੀ ਹਰੇਕ ਵਾਲੇ ਸਵਾਲ ਹੁੰਦਾ ਕਿ ਮਾਸਟਰ ਕੈਡਰ ਕਦੋਂ ਤੱਕ ਆ ਸਕਦਾ, ਉਹਦੇ ਬਾਬਤ ਆਪਾਂ ਸਾਰੀ ਗੱਲਬਾਤ ਤੁਹਾਨੂੰ ਇਸ ਜਿਹੜੀ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਤੁਹਾਨੂੰ ਮਿਲੂਗੀ। ਸੋ ਐਂਡ ਤੱਕ ਬਣੇ ਰਹੋ ਵੀਡੀਓ ਦੇ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਇੱਕ ਅਪਡੇਟ ਤੁਹਾਡੇ ਨਾਲ ਸਮੇਂ ਤੋਂ ਸਮੇਂ ਪਹੁੰਚਦੀ ਰਹੇ। ਸੋ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਤੁਹਾਨੂੰ ਜਿਹੜੀ ਜਿਹੜਾ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਐਮ ਐਲ ਏ ਨਰਿੰਦਰਪਾਲ ਸਵਨਾ ਉਹ ਪਹੁੰਚੇ ਨੇ, ਉਹਨਾਂ ਨੇ ਤੁਹਾਨੂੰ ਕੀ ਵਿਸ਼ਵਾਸ ਦਵਾਇਆ, ਸਾਰੀ ਗੱਲਬਾਤ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਸੋ ਉਹਨਾਂ ਤੱਕ ਬਣੇ ਰਹੋ, ਵੀਡੀਓ ਦੇ ਵਿੱਚ ਐਂਡ ਤੱਕ ਜ਼ਰੂਰ ਦੇਖਿਓ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਸਿੱਖਿਆ ਮੰਤਰੀ, ਸਿੱਖਿਆ ਮੰਤਰੀ, ਸਿੱਖਿਆ ਮੰਤਰੀ।
ਹਾਂਜੀ, ਸਾਰੇ ਸਾਥੀਆਂ ਨੂੰ ਬੇਨਤੀ ਹੈ ਰੋਡ ਨੂੰ ਚੰਗੀ ਤਰ੍ਹਾਂ ਕਵਰ ਕਰ ਲਿਆ ਜਾਵੇ। ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਆ, ਬੇਰੁਜ਼ਗਾਰ ਬੀਐਡ ਟੈਟ ਦਾ ਸਾਥੀਆਂ ਸਾਰਿਆਂ ਨੂੰ ਬੇਨਤੀ ਆ, ਸਾਰਾ ਰੋਡ ਸਾਰਾ ਰੋਡ ਕਵਰ ਕਰ ਲਿਆ ਜਾਵੇ ਤੇ ਜਿੱਧਰ ਪਾਸੇ ਆਪਣਾ ਮਾਈਕ ਹੈ ਉੱਧਰ ਨੂੰ ਮੂੰਹ ਕਰ ਲਿਆ ਜਾਵੇ। ਬੈਠ ਜਾਓ ਸਾਥੀਓ, ਸਾਰੇ ਬੈਠ ਜਾਓ। ਮੇਰੇ ਸਾਰੇ ਸਾਥੀਆਂ ਨੂੰ ਬੇਨਤੀ ਹੈ, ਸਾਥੀਓ ਬੈਠ ਜਾਓ ਤੇ ਮੂੰਹ ਇੱਧਰ ਨੂੰ ਕਰ ਲਓ ਜਿਹੜੇ ਪਾਸੇ ਨੂੰ ਮਾਈਕ ਆ।
ਭੈਣ ਜੀ ਇੱਧਰ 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 ਮੂੰਹ ਕਰ ਲਓ।
ਬੈਠ ਜਾਓ ਸਾਥੀਓ, ਸਾਰੇ ਬੈਠ ਜਾਓ। ਸਾਰੇ ਸਾਥੀਆਂ ਨੂੰ ਬੇਨਤੀ ਹੈ ਬੈਠ ਜਾਓ। ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ।
ਬਹੁਤ ਹੀ ਸਤਿਕਾਰਯੋਗ ਸਾਥੀਓ, ਸਾਥੀਓ, ਤੁਸੀਂ ਸੰਘਰਸ਼ੀ ਸਾਥੀ ਹੋ, ਤੁਸੀਂ ਸੰਘਰਸ਼ ਦਾ ਹਿੱਸਾ ਬਣਦੇ ਰਹੇ ਹੋ। ਲਗਭਗ ਸਾਢੇ ਤਿੰਨ ਸਾਲ ਹੋ ਗਏ ਤੁਸੀਂ ਲਗਭਗ ਇਹ ਸਰਕਾਰ ਨੂੰ ਚੁਣਿਆ। ਸਰਕਾਰ ਚੁਣ ਕੇ ਆਪਾਂ ਵਿਧਾਨ ਸਭਾ ਭੇਜੀ ਹੈ, ਪਰ ਦੁੱਖ ਦੀ ਗੱਲ ਹੈ ਇਹ ਸਰਕਾਰ ਆਪਣੇ ਤੋਂ ਭੱਜੀ ਹੈ। ਲਗਾਤਾਰ ਮੀਟਿੰਗਾਂ ਕੀਤੀਆਂ, ਤੁਹਾਡੀ ਭਰਤੀ ਤੁਹਾਡੀ ਭਰਤੀ ਲਗਾਤਾਰ ਤੁਹਾਡੀ ਦੇਰ ਹੈ, ਅਗਲੇ ਹਫਤੇ ਆਜੂ, ਤੁਹਾਡੀ ਨਵੰਬਰ 'ਚ ਭਰਤੀ ਆਜੂ, ਤੁਹਾਡਾ ਲੈਕਚਰਰ ਦਾ ਨੋਟੀਫਿਕੇਸ਼ਨ ਅਗਲੇ ਹਫਤੇ ਆ ਜਾਏਗਾ, ਪੰਦਰਾਂ ਦਿਨਾਂ ਤੱਕ ਤੁਸੀਂ ਪੌੜੀਆਂ ਉਤਰੋਗੇ ਤਾਂ ਤੁਹਾਡਾ ਆਨਲਾਈਨ ਸ਼ਡਿਊਲ ਜਾਰੀ ਕਰ ਦਿੱਤਾ ਜਾਏਗਾ। ਪਰ ਦੁੱਖ ਦੀ ਗੱਲ ਹੈ ਵੀ ਲਗਭਗ ਦੋ ਦੋ ਮਹੀਨੇ ਕਰਕੇ ਇਹਨਾਂ ਨੇ ਮੀਟਿੰਗਾਂ ਲੰਬੀਆਂ ਕਰਤੀਆਂ। ਮੀਟਿੰਗਾਂ ਲੰਬੀਆਂ ਕਿਉਂ ਕੀਤੀਆਂ? ਪਹਿਲਾਂ ਕਹਿੰਦੇ ਸਾਡੇ ਖਜ਼ਾਨੇ ਫੁੱਲ ਹੈ, ਜਿਹੜਾ ਖਜ਼ਾਨਾ ਖਾਲੀ ਹੋਵੇ ਉਹ ਕਹਿੰਦੇ ਉਹ ਉਹਨੂੰ ਪੀਪਾ ਕਿਹਾ।
ਇਸ ਧਰਨੇ ਧਰਨੇ ਦੌਰਾਨ ਜਿਹੜਾ ਹੈ ਫਾਜ਼ਿਲਕਾ ਦੇ ਵਿਧਾਇਕ ਮਾਨਯੋਗ ਨਰਿੰਦਰਪਾਲ ਸਵਨਾ ਜੀ ਪਹੁੰਚੇ ਔਰ ਉਹਨਾਂ ਨੇ ਮੌਕੇ ਤੇ ਜਾਇਜ਼ਾ ਲਿਆ ਔਰ ਜਿਹੜੀਆਂ ਯੂਨੀਅਨ ਦੀਆਂ ਮੰਗਾਂ ਪ੍ਰਤੀ ਜਿਹੜਾ ਹੈ ਯੂਨੀਅਨ ਆਗੂਆਂ ਵੱਲੋਂ ਜਾਣੂ ਕਰਵਾਇਆ ਗਿਆ ਔਰ ਉਹਨਾਂ ਨੇ ਇਹ ਭਰੋਸਾ ਦਿੱਤਾ ਹੈ ਕਿ ਆਉਣ ਵਾਲੀ ਅੱਠ ਜੁਲਾਈ ਦਿਨ ਮੰਗਲਵਾਰ ਨੂੰ ਆਪ ਨਾਲ ਚੱਲ ਕੇ ਜਿਹੜਾ ਹੈ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਜੀ ਨਾਲ ਮੀਟਿੰਗ ਕਰਾਉਣ ਦਾ ਭਰੋਸਾ ਦਿੱਤਾ ਹੈ।
ਹਾਂਜੀ ਸਾਥੀਓ, ਹੌਸਲਾ ਬਣਾ ਕੇ ਰੱਖੋ।
ਸਰਕਾਰ, ਸਾਡੀ ਆਪਦੀ ਸਰਕਾਰ, ਇਹ ਸਰਕਾਰ ਵਿੱਚ ਤਿੰਨ ਸਾਲ ਤੋਂ ਸਿੰਗਲ ਪੋਸਟ ਮਾਸਟਰ ਦਾ ਨਹੀਂ ਆਇਆ, ਇੱਕ ਨੋਟੀਫਿਕੇਸ਼ਨ ਨਹੀਂ ਆਇਆ, ਇੱਕ ਨੋਟੀਫਿਕੇਸ਼ਨ ਲੈਕਚਰਰ ਦਾ ਨਹੀਂ ਆਇਆ। ਔਰ ਜਦੋਂ ਵੀ ਅਸੀਂ ਉੱਧਰ ਧਰਨੇ ਲਾਉਣੇ, ਅਸੀਂ ਲੁਧਿਆਣੇ ਧਰਨਾ ਲਾ ਕੇ ਆਏ, ਸਾਹਮਣੇ ਨਾਲ ਕਿਹਾ ਸੀ ਧਰਨੇ ਅੰਦਰ ਮੀਟਿੰਗ ਕੀਤੀ, ਉਹ ਵੀ ਕੈਂਸਲ ਕਰਤੀ, ਠੀਕ ਹੈ, ਉੱਥੇ ਦੁਬਾਰਾ ਕਰ ਦਿੱਤੀ। ਤੇ ਉਸ ਤੋਂ ਬਾਅਦ ਸਿੱਖਿਆ ਮੰਤਰੀ ਨਾਲ ਸਾਡੀਆਂ ਦੋ ਤਿੰਨ ਮੀਟਿੰਗਾਂ ਹੋਈਆਂ, ਤੋਂ ਧਰਨਾ ਲਾ ਕੇ ਆਏ ਹਾਂ, ਉੱਥੇ
ਪੰਜਾਬ ਸਰਕਾਰ, ਪੰਜਾਬ ਸਰਕਾਰ, ਸਿੱਖਿਆ ਮੰਤਰੀ, ਸਿੱਖਿਆ ਮੰਤਰੀ, ਝੂਠਾਂ ਦੀ ਸਰਕਾਰ, ਝੂਠਾਂ ਦੀ ਸਰਕਾਰ।
ਹੁਣ ਪੂਰੇ ਪੰਜਾਬ ਦੇ ਵਿੱਚ ਡਿਮਾਂਡ ਆ ਵੀ ਅਸੀਂ ਫਾਜ਼ਿਲਕਾ ਠੀਕ ਹੈ, ਸਾਡੀ ਆਵਾਜ਼ ਤੁਸੀਂ ਦਿਓ। ਮਤਲਬ
ਆਮ ਆਦਮੀ ਪਾਰਟੀ ਨੇ ਜਿੰਨੇ ਸਾਡੇ ਨਾਲ ਵਾਅਦੇ ਕੀਤੇ ਨੇ, ਕਿਸੇ ਤੇ ਪੂਰਾ ਨਹੀਂ। ਅਸੀਂ ਰੱਜ ਕੇ ਨਾਰਾਜ਼, ਅਸੀਂ ਯਾਨੀ ਕਿ ਲੋਕ ਰੱਜ ਕੇ ਨਾਰਾਜ਼ ਆਮ ਆਦਮੀ ਪਾਰਟੀ ਨਾਲ ਵੀ ਵਾਅਦਿਆਂ ਤੇ ਖਰੇ। ਹੁਣ ਇਹ ਬੱਚੇ ਨੇ, ਬੱਚਿਆਂ ਦੇ ਨਾਲ ਵਾਅਦਾ ਉਹ ਕਰੋ ਜਿਹਦੇ ਤੇ ਤੁਸੀਂ ਪੂਰਾ ਲੈ ਸਕੋ,
ਹੋਰ ਸਰ, ਅੱਜ ਪੂਰੇ ਪੰਜਾਬ ਤੋਂ ਬੱਚੇ ਆਏ ਨੇ ਜੀ,
ਜਿਹਦੇ ਤੇ ਆਪਾਂ ਪੂਰੇ ਲੈ ਸਕੀਏ।
ਹੋਰ ਅੱਜ ਈਟੀਟੀ ਯੂਨੀਅਨ ਵਾਲਿਆਂ ਨੂੰ ਨਾ ਜੀ ਉੱਥੋਂ ਗ੍ਰਿਫਤਾਰ ਕਰ ਲਿਆ।
ਔਰ ਸਾਥੀਓ, ਬੈਠੇ ਰਹੋ ਪਲੀਜ਼, ਬੈਠਣ ਦਾ ਵੀ ਹੱਲ ਹੋਣਾ ਹੈ, ਠੀਕ ਹੈ? ਆ ਜਿਹੜੇ ਐਕਸਟਰਾ ਖੜੇ ਨੇ, ਪਲੀਜ਼ ਬੈਠ ਜਾਓ ਯਾਰ, ਆਪੇ ਗੱਲ ਕਰ ਲੈਣਗੇ ਯੂਨੀਅਨ ਨਾਲ। ਸਾਜਨ, ਬੈਠੋ ਯਾਰ, ਬੈਠ ਜਾਓ ਵੀਰੇ, ਬੈਠ ਜਾਓ, ਤਾਂ ਹੀ ਹੱਲ ਹੋਣਾ ਹੈ। ਕੋਈ ਨਹੀਂ, ਗਰਮੀ ਸਾਰਿਆਂ ਨੂੰ ਲੱਗੀ ਜਾਂਦੀ, ਬੈਠ ਜਾਓ ਪਲੀਜ਼ ਵੀਰੇ, ਬੈਠੇ ਵੀਰੇ, ਬੈਠੋ ਯਾਰ, ਬੈਠੋ, ਆਜੋ, ਬੈਠੋ ਯਾਰ। ਪਤਾ ਕੀ ਹੈ, ਆਇਓ, ਬੈਠੋ ਪਿੱਛੇ। ਓ ਭਾਈ, ਪਿੱਛੇ ਬੈਠ ਯਾਰ, ਬੈਠ ਜਾਓ। ਇੱਧਰ ਆ ਮੇਰੇ ਭਰਾ।